ਪਰਸ ਹੀ ਖਾਸਾ ਮਹਿੰਗਾ ਲੱਗਦਾ ਜਿਹੜਾ ਤੁਸੀਂ ਦੇਣਾ ਡਰਾ ਦੇ ਵਿੱਚ।
ਬਈ ਇਹ ਆਪਣੇ ਕੋਲੇ ਇੱਥੇ ਦਸ ਹਜ਼ਾਰ ਰੁਪਏ ਦਾ ਪਰਸ ਸੀਗਾ।
ਅੱਛਾ।
ਇਹ ਆਪਾਂ ਆਫਰ ਦੇ ਵਿੱਚ ਤਾਂ ਲਾਇਆ ਵੀ ਇਕੱਤੀ ਦਸੰਬਰ ਨਵੇਂ ਸਾਲ ਤੇ ਆਪਾਂ ਜਿਹੜਾ ਪੰਜ ਹਜ਼ਾਰ ਦੀ ਸ਼ਾਪਿੰਗ ਕਰੂਗਾ ਆਪਣੇ ਕੋਲੇ, ਉਹਦਾ ਆਪਾਂ ਨਾਮ ਡਰਾਅ ਚ ਪਾਵਾਂਗੇ।
ਹੂੰ
ਜਿੰਨਾ ਆਪਾਂ ਡਰਾਅ ਕੱਢਾਂਗੇ, ਜਿਹਦਾ ਨਾਮ ਆ ਗਿਆ ਉਹਨੂੰ ਫ੍ਰੀ ਮਿਲਣਾ ਹੈ। ਪੰਜ ਹਜ਼ਾਰ ਦੀ ਸ਼ਾਪਿੰਗ ਤੇ ਡਿਸਕਾਊਂਟ ਤਾਂ ਵੱਖਰਾ ਮਿਲਣਾ ਹੀ ਮਿਲਣਾ, ਉਹਦੇ ਨਾਲ ਆਪਾਂ ਪਰਸ ਵੀ ਦੇਵਾਂਗੇ ਪੰਜ ਹਜ਼ਾਰ ਦੀ ਸ਼ਾਪਿੰਗ ਤੇ।
ਹੂੰ ਇਹੋ ਜਿਹੇ ਪਰਸ ਇਹ ਸਾਰੇ ਵਧੀਆ ਵਧੀਆ ਵਾਲੇ ਪਰਸ ਨਾ ਬਈ ਇਹ, ਹਨਾ ਹਨਾ ਵਧੀਆ ਕੁਆਲਿਟੀ ਦੇ ਤੈਨੂੰ ਪਰਸ ਮਿਲਣੇ ਆ ਇੱਥੋਂ।
ਬਹੁਤ ਵਧੀਆ ਵਧੀਆ ਕੁਆਲਿਟੀ ਚ ਬਈ।
ਆ ਪੈਕਿੰਗ ਦੇਖ ਪਹਿਲਾਂ ਤਾਂ ਇਹਦੀ ਪਰਸ ਦੀ, ਜਿੰਨੀ ਸੋਹਣੀ ਪੈਕਿੰਗ ਉਨਾ ਸੋਹਣਾ ਪਰਸ ਹੋਣਾ ਵਿੱਚੋਂ। ਬਈ ਖੁੱਲੇ ਮੜਾ ਆ ਸੀ ਹਨਾ, ਦੇਖ ਇੰਨਾ ਲਵੇਟ ਲੂਟ ਕੇ ਦਿੰਦਾ ਕੋਈ ਪਰਸ ਜਿੰਨੇ ਆ ਲਵੇਟ ਕੇ ਰੱਖੇ ਵੇ ਆ, ਦੇਖ ਲਾ।
ਲਓ,
ਤੇ ਰੇਟ ਵੀ ਨਾਲੇ ਜੈਨੂਇਨ ਜੇ ਰੇਟ ਹੈਗੇ ਬਈ।
ਗੁੱਚੀ ਦਾ ਆਰਟੀਕਲ ਹੈ ਬਈ,
ਹੂੰ ਨਾਲੇ ਡਿਸਕਾਊਂਟ ਵੀ ਚੱਲੀ ਜਾਂਦਾ ਨਾ ਮਤਲਬ ਇਹਨਾਂ ਦਾ ਵੀ ਤੁਹਾਡਾ ਹਨਾ।
ਪੂਰਾ ਡਿਸਕਾਊਂਟ ਹੈ ਜੀ ਪੂਰਾ।
ਹੂੰ
ਜਿੰਨਾ ਡਿਸਕਾਊਂਟ ਆਪਾਂ ਲਾਇਆ ਹੋਇਆ ਸੀ ਉਸ ਤੋਂ ਐਡੀਸ਼ਨਲ ਪੰਦਰਾਂ ਪਰਸੈਂਟ ਡਿਸਕਾਊਂਟ ਹੋਰ ਲਾਤਾ,
ਹੂੰ ਅੱਛਾ, ਆਹ ਦੇਖ ਲਾ ਵੀ ਉਦੋਂ ਪੰਦਰਾਂ ਪਰਸੈਂਟ ਤੈਨੂੰ ਐਕਸਟਰਾ ਡਿਸਕਾਊਂਟ ਇਹਨਾਂ ਨੇ ਦੇ ਦੇਣਾ ਹੈਗਾ। ਤੇ ਹੂੰ ਅੱਛਾ, ਨਵੇਂ ਸਾਲ ਤੇ ਹਨਾ।
ਇਹ ਨਵੇਂ ਸਾਲ ਕਰਕੇ ਲਾਤਾ ਜੀ।
ਤੇ ਆਹ ਦੇਖ, ਆਹ ਦੇਖ ਪੈਕਿੰਗ ਦਿਖਾ ਦੇ ਇਹਦੀ ਪਰਸ ਦੀ ਹਨਾ। ਜੇ ਤੂੰ ਹੁਣ ਘਰੇ ਲੈ ਕੇ ਜਾਵੇਂ ਪਰਸ ਇਹੋ ਜਿਹਾ ਤੇ ਘਰ ਦੇ ਖੁਸ਼ ਹੋ ਜਾਣ।
ਇਹਦੇ ਨਾਲ ਆਹ ਐਸੈਸਰੀਜ਼ ਮਿਲਦੀਆਂ ਇਹਦੀਆਂ ਜੀ, ਇਹ ਪਰਸ ਉੱਤੇ ਲੱਗਦੀਆਂ ਜੀ।
ਤੇ ਅੱਛਾ ਅੱਛਾ, ਤੇ ਆ ਮਾੜਾ ਕੱਢ ਕੇ ਦਿਖਾਈ ਬਈ ਇਹਨੂੰ ਬਾਹਰ ਪਰਸ ਨੂੰ। ਆਹ ਦੇਖ ਪਰਸ ਕਿੰਨਾ ਸੋਹਣਾ ਯਾਰ ਹਨਾ, ਹੱਥ 'ਚ ਫੜਾ ਹੀ ਵਧੀਆ ਲੱਗੂਗਾ, ਛੋਟਾ ਜਿਹਾ ਹੈਗਾ ਨਾਲੇ ਵਧੀਆ। ਤੇ ਸਾਰਾ ਕੁਝ ਤੁਹਾਨੂੰ ਆ ਮਿਲ ਜਾਣਾ, ਚੈਨ ਚੂਨ ਵੀ ਸਾਰੀ ਕੁਝ ਹੋਊਗਾ ਨਾ ਬੈਲਟ ਇਹਦੀ ਹਨਾ, ਸਾਰਾ ਕੁਝ ਮਿਲ ਜਾਣਾ ਹੈਗਾ।
ਸਾਰਾ ਕੁਝ ਬਈ, ਸਾਰਾ ਕੁਝ ਨਾਲ ਹੀ ਹੈ।
ਤੇ ਇੱਕ ਆਹ ਪਰਸ ਦੇਖ ਲਾ ਹਨਾ, ਇਹ ਵੀ।
ਆ ਬਈ ਉਹਨਾਂ ਨੂੰ ਦੇਣਾ ਆਪਾਂ, ਡਰਾਅ ਕੱਢਾਂਗੇ ਆਪਾਂ ਇਕੱਤੀ ਦਸੰਬਰ ਨੂੰ, ਜਿਹੜਾ ਆਪਣੇ ਤੋਂ ਪੰਜ ਹਜ਼ਾਰ ਦੀ ਸ਼ਾਪਿੰਗ ਕਰਕੇ ਜਾਇਆ ਕਰੂ ਉਹਦਾ ਆਪਾਂ ਡਰਾਅ 'ਚ ਨਾਮ ਪਾਵਾਂਗੇ।
ਹੂੰ ਅੱਛਾ। ਹੂੰ ਅੱਛਾ,
ਤਾਂ ਇਹ ਜਿਹੜਾ ਪਰਸ ਹੈ ਹਰਮਸ ਕੰਪਨੀ ਦਾ ਜੀ, ਇਹ ਸਭ ਨੂੰ ਕੰਪਨੀ ਪਤਾ ਹੈ, ਬਹੁਤ ਬਹੁਤ ਤਗੜੀ ਬਹੁਤ ਤਗੜੀ ਕੰਪਨੀ ਹੈ।
ਹੂੰ ਇਹ ਤਾਂ ਬਹੁਤ ਮਹਿੰਗਾ ਬਈ ਹਨਾ। ਹੂੰ ਬਈ ਤਾਂ ਪਰਸ ਹੀ ਬੜਾ ਘੈਂਟ ਹੋਊਗਾ ਨਾ।
ਇਹਦੇ ਜਿਹੜੇ ਓਰੀਜਨਲ ਪਰਸ ਹੈ ਉਹ ਲੱਖਾਂ ਚ ਹੈ ਜੀ।
ਅੱਛਾ, ਤਾਂ ਦੇਖ ਲੈ ਯਾਰ ਹਨਾ, ਵਧੀਆ ਪਰਸ ਵੀ ਦੇਖ ਯਾਰ ਕਿੰਨਾ ਸੋਹਣਾ ਹਨਾ।
ਇਹ ਆਪਾਂ ਗਿਫਟ ਦੇਣਾ ਹੈ।
ਬਈ ਇਹ ਲੌਕ ਲੂਕ ਲੱਗਿਆ ਵੀ ਹੁੰਦਾ?
ਹਾਂਜੀ, ਇਹ ਚਾਬੀ ਨਾਲ ਖੁੱਲਦਾ ਜੀ।
ਅੱਛਾ ਜੀ, ਲਾ ਪੱਕਾ ਹੀ ਕੰਮ ਹੋ ਗਿਆ, ਇਹ ਨਹੀਂ ਹੈਗਾ ਤੁਸੀਂ ਰੱਖਦੇ ਤਾਂ ਤੁਹਾਡੇ ਪੈਸੇ ਬਾਅਦ ਚ ਕੱਢ ਲੂ ਕੋਈ ਹਨਾ।
ਹਾਂ, ਇਹ ਲੌਕ,
ਤੇ ਆ ਲੌਕ ਲੂਕ ਲੱਗਿਆ ਹੈਗਾ, ਚਾਬੀ ਤੁਹਾਡੇ ਕੋਲ, ਜਦੋਂ ਮਰਜ਼ੀ ਖੋਲੋ।
ਆਹ ਚਾਬੀ ਹੈ ਜੀ ਇਹਦੀ।
ਅੱਛਾ, ਉਹ ਖੁੱਲਦਾ ਵੀ ਨਹੀਂ ਹਨਾ।
ਆਹ ਦੇਖੋ, ਆਹ ਚਾਬੀ ਹੈ ਜੀ।
ਅੱਛਾ, ਚਾਬੀ ਹੈ ਨਾਲ, ਆ ਦੇਖ ਲਓ, ਇਹ ਚਾਬੀ ਵੀ ਨਹੀਂ ਬਈ ਕਿਸੇ ਨੂੰ ਦਿਖਦੀ ਹੈ ਨਾ ਕਿੱਥੇ ਪਈ ਹੈ।
ਹਾਂ,
ਅਗਲਾ ਕਹਿੰਦਾ ਯਾਰ ਉਹੀ ਆ, ਤੇ ਉਹ ਤੋਂ ਬਿਨਾਂ ਖੁੱਲਦਾ ਵੀ ਨਹੀਂ ਆ, ਜਿਵੇਂ ਮਰਜ਼ੀ ਪੱਟੀ ਚੱਲੋ, ਇਹ ਖੁੱਲਦਾ ਖੁੱਲਦਾ ਨਹੀਂ ਆ। ਤੇ ਪੰਜ ਹਜ਼ਾਰ ਦੀ ਸ਼ਾਪਿੰਗ ਦੇ ਦੇਣਾ ਬਾਈ,
ਪੰਜ ਹਜ਼ਾਰ ਦੀ ਸ਼ਾਪਿੰਗ ਤੇ ਆਪਾਂ ਡਰਾ ਪਾਵਾਂਗੇ ਤੇ ਆਪਾਂ ਇਕੱਤੀ ਦਸੰਬਰ ਨੂੰ ਕੱਢਾਂਗੇ, ਜਿਹਦਾ ਨਾਮ ਨਿਕਲੂ ਉਹਨੂੰ ਆਪਾਂ ਗਿਫਟ ਦੇਵਾਂਗੇ।
ਡਰਾ ਪਾਓਗੇ ਤੁਸੀਂ ਇੱਥੇ। ਹੂੰ ਉਹਨੂੰ ਮਿਲ ਜਾਣਾ। ਤੇ ਆ ਇੱਧਰ ਵੀ ਪਏ ਨੇ ਹਨਾ ਪਰਸ ਦੇ ਕਿੰਨੇ, ਜਿਹੋ ਜਿਹਾ ਚਾਹੀਦਾ, ਜਿੱਡਾ ਛੋਟਾ ਵੱਡਾ ਜਿਹੋ ਜਿਹਾ ਵੀ ਚਾਹੀਦਾ ਹਨਾ, ਉਹ ਸਾਰੇ ਮਿਲ ਜਾਣੇ ਆ।
ਸਭ ਵਧੀਆ ਬ੍ਰਾਂਡ ਦੇ ਲੱਗੇ ਹੋਏ ਆ ਬਈ,
ਕਿੱਟਾਂ ਹੀ ਮਿਲ ਜਾਣੀਆਂ ਬਈ, ਕਿੱਟਾਂ ਵੀ ਹੁੰਦੀਆਂ ਤੁਹਾਡੇ ਕੋਲੇ ਹਨਾ।
ਟੌਪ ਦੇ ਬ੍ਰਾਂਡ ਹੈ ਸਾਰੇ, ਸਾਰੇ ਟੌਪ ਦੇ ਬ੍ਰਾਂਡ ਹੈ।
ਅੱਛਾ, ਸਾਰੇ ਟੌਪ ਦੇ ਆ। ਦੇਖ ਕਿੱਟਾਂ ਵੀ ਦੇਖ, ਇਹਨਾਂ ਦੀ ਪੈਕਿੰਗ ਬੁਕਿੰਗ ਦੇਖ ਹਨਾ, ਇਦਾਂ ਦੀਆਂ ਕਿੱਟਾਂ ਮਿਲ ਜਾਣੀਆਂ ਤੁਹਾਨੂੰ। ਆ ਦੇਖ ਕਿੰਨੀਆਂ ਸੋਹਣੀਆਂ ਸੋਹਣੀਆਂ, ਹੱਥ 'ਚ ਫੜ ਕੇ ਲੈ ਕੇ ਨਹੀਂ ਆ ਬਾਜ਼ਾਰ ਵੀ ਜਾਂ ਥੋੜੇ ਪੈਸੇ ਪਾ ਕੇ ਲੈਣ ਤਾਂ ਇਹਨਾਂ 'ਚ ਵੀ ਪਾ ਕੇ ਤੁਸੀਂ ਲੈ ਆ ਸਕਦੇ ਹੋ। ਤੇ ਹੂੰ ਅੱਛਾ, ਛੋਟੇ ਵੀ ਆ ਹਨਾ, ਜੇ ਤੁਸੀਂ ਪਰਸ 'ਚ ਵੈਸੇ ਹੀ ਪਾ ਕੇ ਰੱਖਣਾ ਪੈਸੇ ਇਹਦੇ 'ਚ ਅੱਡ ਪਾ ਕੇ ਰੱਖ ਦਿਓ।
ਆਹ ਛੋਟੇ ਪਰਸ ਵੀ ਜਿਵੇਂ ਵਾਲਟ ਮਿਲ ਜਾਣਗੇ ਜੀ।
ਆ ਦੇਖ ਯਾਰ ਬੜੇ ਸੋਹਣੇ ਆ ਇਹ, ਇਦਾਂ ਦੇ ਪਰਸ ਤੁਹਾਨੂੰ ਮਿਲ ਜਾਣ।
ਇਹ ਬਟਨ ਵਾਲਾ ਆ ਗਿਆ, ਉਹ ਜਿੱਪਰ ਆ ਗਿਆ ਜੀ।
ਹੂੰ ਅੱਛਾ, ਦੇਖ ਲਾ ਸੇਮ ਹੀ ਆ ਨਾ ਇੱਕੋ ਜਿਹੇ। ਤੇ ਆਹ ਦੇਖ ਕਿੰਨੇ ਲੱਗੇ ਹੋਏ ਆ ਪਰਸ ਬਈ ਯਾਰ, ਬਹੁਤ ਸੋਹਣੇ ਸੋਹਣੇ, ਜਿਹੋ ਜਿਹਾ ਮਰਜ਼ੀ ਕਲਰ ਲੈ ਜਾਓ ਪਰਸ ਦੇ ਵਿੱਚ ਤੁਹਾਨੂੰ ਇੱਥੋਂ ਮਿਲ ਜਾਣਾ ਹੈਗਾ।
ਤੇ ਇੱਧਰ ਵੀ ਲੱਗੇ ਪਏ ਆ। ਤੇ ਬਾਈ ਉਹਨਾਂ ਦੀ ਮਤਲਬ ਇੱਕ ਹੋਰ ਤੈਨੂੰ ਮੈਂ ਦੱਸ ਦਿੰਦਾ, ਇੰਨੀ ਸਕੀਮ ਚੱਲੀ ਜਾਂਦੀ ਆ ਹਨਾ ਬਾਈ, ਦੋ ਹਜ਼ਾਰ ਰੁਪਏ ਦੀ ਸ਼ਾਪਿੰਗ ਤੇ ਤੁਸੀਂ ਦਿੰਦੇ ਹੋ ਪਰਸ।
ਦੋ ਹਜ਼ਾਰ ਸ਼ਾਪਿੰਗ ਤੇ ਆਪਾਂ ਵਾਲਟ ਗਿਫਟ ਕਰਾਂਗੇ ਬਈ, ਜਿਹੜਾ ਮਰਜ਼ੀ ਲੈ ਲੇ।
ਹੂੰ ਆਹ ਵਾਲੇ ਹਨਾ, ਆ ਦੋ ਹਜ਼ਾਰ ਦੀ ਸ਼ਾਪਿੰਗ ਕਰਕੇ ਤੁਹਾਨੂੰ ਆਹ ਮਿਲ ਜਾਣਾ। ਪੰਜ ਹਜ਼ਾਰ ਦੀ ਸ਼ਾਪਿੰਗ ਕਰੋਗੇ, ਚਾਹੇ ਤੁਸੀਂ ਆ ਇਹਨਾਂ ਚ ਲੈ ਜਾਓ ਇੱਕ ਹਨਾ ਹਨਾ ਦੇਣੇ।
ਪੰਜ ਹਜ਼ਾਰ ਦੀ ਜਿਹੜਾ ਸ਼ਾਪਿੰਗ ਕਰੂਗਾ ਉਹਨੂੰ ਆ ਤਾਂ ਡਰਾਅ ਕੱਢਾਂਗੇ ਹੀ ਕੱਢਾਂਗੇ।
ਹੂੰ
ਪੰਜ ਹਜ਼ਾਰ ਦੀ ਸ਼ਾਪਿੰਗ ਤੇ ਨਾਲ ਇੱਕ ਆਹ ਚਾਹੇ ਤਾਂ ਆਹ ਪਰਸ ਲੈ ਲੈ, ਚਾਹੇ ਉਹ ਪਰਸ ਲੈ ਲੈ ਗਿਫਟ।
ਹੂੰ ਅੱਛਾ, ਇਹਨਾਂ ਚੋਂ ਨਾ ਆਹ ਦੇਖ ਲਾ, ਆਹ ਦਿਖਾ ਦੇ ਚਾਹੇ।
ਐਡੀਸ਼ਨਲ ਪੰਦਰਾਂ ਪਰਸੈਂਟ ਡਿਸਕਾਊਂਟ ਮਿਲਣਾ ਹੀ ਮਿਲਣਾ ਹੈ ਜੀ।
ਅੱਛਾ, ਤੇ ਆਹ ਦੇਖ ਲੈ ਕਿੱਡੇ ਕਿੱਡੇ ਪਰਸ ਪਏ ਆ, ਨੌ ਸੌ ਰੁਪਏ ਦੇ ਸਿਰਫ ਇੱਕ ਪਰਸ ਦੇ ਦੇਣਾ ਤੇ ਜਿਹੜਾ ਮਰਜ਼ੀ ਚੱਕ ਲਓ ਹਨਾ। ਇੰਨਾ ਚੋਂ ਦੇਖ ਲਓ, ਉੱਥੇ ਤੱਕ ਆਹ ਵੱਡਾ ਸਾਰਾ ਪਰਸ ਦੇਖ ਲੈ, ਇਹ ਵੀ ਤੁਹਾਨੂੰ ਨੌ ਸੌ ਦੇ ਵਿੱਚ ਮਿਲਣਾ ਤੇ ਬਾਜ਼ਾਰ ਦੇ ਵਿੱਚੋਂ ਲੈਣ ਜਾਓਗੇ ਤੁਹਾਨੂੰ ਇਹੀ ਦੋ ਤਿੰਨ ਹਜ਼ਾਰ ਰੁਪਏ ਦੇ ਵਿੱਚ ਦੇਣਗੇ। ਆਹ ਆਹ ਪਰਸ ਦੇਖ ਲਓ ਹਨਾ, ਇਹਨਾਂ ਦੇ ਸਾਰੇ ਦੇ ਰੇਟ ਥੱਲੇ ਲਿਖੇ ਪਏ ਆ, ਤੁਹਾਨੂੰ ਇਹਨਾਂ ਤੇ ਡਿਸਕਾਊਂਟ ਮਿਲਣਾਗਾ। ਆਹ ਦੇਖ ਲਓ ਕਿੰਨੇ ਸੋਹਣੇ ਸੋਹਣੇ ਪਰਸ ਮਿਲਣੇ ਆ, ਦੇਖ ਲਓ ਜਿਹੜਾ ਕੋਈ ਆਫਿਸ ਜਾਂਦੇ ਆ ਹਨਾ, ਕੋਈ ਆਪਣੀਆਂ ਭੈਣਾਂ, ਉਹਨਾਂ ਵਾਸਤੇ ਦੇਖੋ ਤੁਸੀਂ ਬਹੁਤ ਸੋਹਣੇ ਸੋਹਣੇ ਪਰਸ, ਸਾਰਿਆਂ ਦੇ ਬਕਾਇਦਾ ਰੇਟ ਲਿਖੇ ਹੋਏ ਆ। ਇਹਨਾਂ ਦੇ ਡਿਸਕਾਊਂਟ ਵੀਰੇ?
ਇਹਨਾਂ ਤੇ ਹੋਰ ਡਿਸਕਾਊਂਟ ਹੈਗਾ ਹੀ ਹੈਗਾ ਜਿਹੜਾ ਦੇਣਾ ਆਪਾਂ, ਐਡੀਸ਼ਨਲ ਪੰਦਰਾਂ ਪਰਸੈਂਟ ਹੋਰ ਹੈ।
ਹੂੰ ਅੱਛਾ, ਲੋਕੇਸ਼ਨ ਕੀ ਰਹਿਣੀ ਬਈ ਆਪਣੀ ਇੱਥੋਂ ਦੀ?
ਲੋਕੇਸ਼ਨ ਬਈ ਆਪਣੀ ਮੇਨ ਅਜੀਤ ਰੋਡ ਹੈ ਜੀ, ਵੀਹ ਨੰਬਰ ਗਲੀ ਦੇ ਮੋੜ ਤੇ ਹੈ, ਘੋੜੇ ਵਾਲਾ ਚੌਂਕ, ਸਾਹਿਬਜ਼ਾਦਾ ਅਜੀਤ ਸਿੰਘ ਚੌਂਕ ਵੀ ਜਿਹਨੂੰ ਕਿਹਾ ਜਾਂਦਾ ਜੀ।
ਹੂੰ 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 ਤਾਂ ਬਾਈ ਜੀ
ਆਪਣੀ ਦੁਕਾਨ ਦਾ ਨਾਮ ਹੈ ਟਰੈਂਡੀ ਬੈਗ ਕਲੈਕਸ਼ਨ। ਪਹਿਲਾਂ ਆਨਲਾਈਨ ਵੀ ਭੇਜ ਦਾਂਗੇ।
ਇਹ ਆਨਲਾਈਨ ਵੀ ਭੇਜ ਦੋਗੇ?
ਆਨਲਾਈਨ ਵੀ ਜਿਹੜਾ ਪੰਜ ਹਜ਼ਾਰ ਦੀ ਸ਼ਾਪਿੰਗ ਕਰੂਗਾ ਉਹਦਾ ਨਾਮ ਵੀ ਆਪਾਂ ਡਰਾਅ ਚ ਪਾ ਦਾਂਗੇ, ਉਹਦਾ ਵੀ ਡਰਾਅ ਚ ਪਾਵਾਂਗੇ।
ਅੱਛਾ, ਉਹਦਾ ਹੀ ਪਾ ਦੋਗੇ। ਲਓ ਜੀ, ਉਹਦਾ ਹੀ ਪਾ ਦੇਣਾ ਤੁਹਾਨੂੰ, ਆ ਨਾਲ ਇਹ ਵੀ ਭੇਜਣਗੇ ਨਾਲੇ ਜੇ ਤੁਸੀਂ ਦੂਰੋਂ ਸ਼ਾਪਿੰਗ ਕਰਦੇ ਹੋ ਨਾ। ਤਾਂ ਬਾਈ ਜੀ ਜਿਹੜੇ ਆਨਲਾਈਨ ਮੰਗਾਉਣਾ, ਦੂਰ ਨੇੜੇ ਬੈਠੇ ਤੁਸੀਂ ਘਰੇ ਇੱਧਰ ਕਾਲ ਨੰਬਰ ਥੱਲੇ ਲਿਖਿਆ, ਕਾਲ ਕਰਕੇ ਘਰੇ ਬੈਠੇ ਮੰਗਾ ਸਕਦੇ ਹੋ। ਤੇ ਜਿਹੜਾ ਇੱਥੇ ਵਿਜ਼ਿਟ ਕਰ ਸਕਦਾ ਤਾਂ ਇੱਥੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ ਹਨਾ। ਵਿਆਹਾਂ ਦਾ ਸੀਜ਼ਨ ਆ, ਹਰੇਕ ਆਪਣੀਆਂ ਭੈਣਾਂ ਨੂੰ ਚਾਹੀਦੇ ਪਰਸ, ਤੇ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ। ਤੇ
ਹਫਤੇ 'ਚ ਦੋ ਵਾਰੀ ਸਾਡੀ ਵੈਰਾਈਟੀ ਅਪਡੇਟ ਹੁੰਦੀ ਹੈ।
ਅੱਛਾ, ਤਾਂ ਜਦੋਂ ਤੁਸੀਂ ਆਓਗੇ ਤੁਹਾਨੂੰ ਨਵੀਂ ਚੀਜ਼ ਹੀ ਮਿਲਣੀ ਹੈ ਇੱਥੇ, ਤਾਂ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।